ਜਿਹੜਾ ਬਹੁਤ ਵੱਡਾ ਚਰਚਿਤ ਕਤਲ ਹੋਇਆ ਉੱਥੇ ਉਹਦਾ, ਉਸ ਮਾਮਲੇ ਦੇ ਵਿੱਚ ਅਥਾਰਟੀਜ਼ ਨੇ ਜਿਹੜਾ ਇੱਕ ਟੇਲਰ ਰੋਬਿਨਸਨ ਬਾਈ ਸਾਲ ਦਾ ਵਿਅਕਤੀ ਆ, ਉਹਨੂੰ ਨਾਮਜ਼ਦ ਕੀਤਾ। ਯੂਟਾ ਦਾ ਰਹਿਣ ਵਾਲਾ ਆ ਤੇ ਇਹਨੂੰ ਚਾਰਲੀ ਕਿਰਕ ਦੀ ਜਿਹੜੀ ਹੱਤਿਆ ਸੀ ਉਸ ਮਾਮਲੇ ਦੇ ਵਿੱਚ ਸ਼ੱਕੀ ਸਮਝਿਆ ਜਾ ਰਿਹਾ, ਕਥਿਤ ਕਾਤਲ ਸਮਝਿਆ ਜਾ ਰਿਹਾ, ਸਸਪੈਕਟ ਆ ਇਹ। ਹੁਣ ਇਹ ਜਿਹੜਾ ਇੱਕ ਪਰਿਵਾਰ, ਕਿਉਂਕਿ ਕੱਲ੍ਹ ਆਪਾਂ ਜਾਣਦੇ ਹਾਂ ਲਗਾਤਾਰ ਇਸ ਮਾਮਲੇ ਦੇ ਉੱਤੇ ਅਪਡੇਟ ਆ ਰਹੀਆਂ ਸੀ, ਬੁੱਧਵਾਰ ਦਾ ਇਹ ਕਤਲ ਹੋਇਆ, ਉਹਦੇ ਤੋਂ ਬਾਅਦ ਜਿਹੜੀ ਹੁਣ ਲੇਟੈਸਟ ਇੱਕ ਵੀਡੀਓ ਜਾਰੀ ਕੀਤੀ ਸੀ, ਇੱਕ ਵਿਅਕਤੀ ਸਾਹਮਣੇ ਉਹਦੇ ਛੱਤ ਦੇ ਉੱਤੇ ਆ ਤੇ ਉੱਥੋਂ ਛਾਲ ਮਾਰ ਕੇ ਗਨ ਸਿੱਟ ਕੇ ਤੇ ਉੱਥੋਂ ਭੱਜਦਾ ਆ, ਉਹਦਾ ਜਿਹੜਾ ਸਾਰਾ ਹੁਲੀਆ ਤੇ ਉਹ ਸਾਰਾ ਕੁਝ ਜਾਰੀ ਕੀਤਾ ਗਿਆ ਸੀ। ਉਸ ਤੋਂ ਬਾਅਦ ਇਹ ਜਿਹੜਾ ਵਿਅਕਤੀ ਮੰਨਿਆ ਜਾ ਰਿਹਾ ਜਾਂ ਗ੍ਰਿਫਤਾਰ ਕੀਤਾ ਗਿਆ ਆ, ਟਾਇਲਰ ਰੋਬਿਨਸਨ, ਇਹਦੇ ਫੈਮਿਲੀ ਫਰੈਂਡ ਨੇ ਉਹਨੂੰ ਪਛਾਣਿਆ ਵੀ ਇਹ ਤੇ ਇਹ ਟਾਇਲਰ ਰੋਬਿਨਸਨ, ਤੇ ਉਹਨੇ ਫਿਰ ਦੱਸਿਆ ਵੀ ਇਹ ਫੋਟੋ ਤੇ ਵੀਡੀਓ ਦੇਖ ਕੇ ਜਿਹੜੀਆਂ ਲਾ ਐਨਫੋਰਸਮੈਂਟ ਰਿਲੀਜ਼ ਕੀਤੀਆਂ ਸੀ, ਉਸ ਤੋਂ ਬਾਅਦ ਇਹਨੂੰ ਫੜਿਆ ਗਿਆ। ਯੂਟਾ ਦੇ ਜਿਹੜੇ ਗਵਰਨਰ ਨੇ ਸਪੈਂਸਰ ਕਾਕਸ, ਉਹਨਾਂ ਨੇ ਅਨਾਉਂਸ ਕੀਤਾ ਇਹ ਅੱਜ ਸਵੇਰੇ, ਜਦੋਂ ਫਰਾਈਡੇ, ਅੱਜ ਸ਼ੁੱਕਰਵਾਰ ਸਵੇਰੇ ਅਨਾਉਂਸ ਕੀਤਾ, ਇੱਕ ਪ੍ਰੈਸ ਕਾਨਫਰੰਸ ਕੀਤੀ ਅਰਲੀ ਮਾਰਨਿੰਗ, ਤੇ ਉਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਕਿ ਉਹਦੇ ਕਥਿਤ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਬਿਆਨ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹ ਸਾਡੀ ਕਸਟਡੀ ਦੇ ਵਿੱਚ ਹੈ, ਅਸੀਂ ਉਹਨੂੰ ਫੜ ਲਿਆ, ਪਰ ਉਹ ਕੌਣ ਆ, ਕੀ ਆ, ਉਹਦਾ ਨਾਮ ਵਗੈਰਾ ਕੁਝ ਵੀ ਨਹੀਂ ਸੀ ਦੱਸਿਆ ਗਿਆ। ਫੌਕਸ ਐਂਡ ਫਰੈਂਡਸ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀ ਕਿ with high degree of certainty ਜਿਹੜਾ ਸਸਪੈਕਟ ਆ ਉਹ ਸਾਡੇ ਕਸਟਡੀ ਦੇ ਵਿੱਚ ਆ। ਲਾ ਐਨਫੋਰਸਮੈਂਟ ਨੇ ਬਹੁਤ ਜ਼ਿਆਦਾ ਐਫਰਟ ਕੀਤੇ ਔਰ ਜਿੱਥੇ ਰਾਸ਼ਟਰਪਤੀ ਟਰੰਪ ਨੇ ਕ੍ਰੈਡਿਟ ਦਿੱਤਾ ਲੋਕਲ ਪੁਲਿਸ ਨੂੰ, ਗਵਰਨਰ ਨੂੰ ਤੇ ਫੈਡਰਲ ਅਥਾਰਟੀਜ਼ ਨੂੰ ਕਿ ਜਿਸ ਤਰੀਕੇ ਨਾਲ ਇਕੱਠੇ ਹੋ ਕੇ ਉਹਨਾਂ ਨੇ ਇਸ ਕੇਸ ਦੇ ਉੱਤੇ ਕੰਮ ਕੀਤਾ। ਚਾਰਲੀ ਕਿਰਕ ਨੂੰ ਗੋਲੀ ਮਾਰੀ ਗਈ ਸੀ, ਬੁੱਧਵਾਰ ਨੂੰ ਉਹਦੀ ਮੌਤ ਹੋ ਗਈ ਸੀ ਜਦੋਂ ਆਊਟਡੋਰ ਇਵੈਂਟ ਇੱਕ ਯੂਟਾ ਵੈਲੀ ਯੂਨੀਵਰਸਿਟੀ ਔਰਮ ਦੇ ਵਿੱਚ ਆਪਣਾ ਭਾਸ਼ਣ ਦੇ ਰਿਹਾ ਸੀ। ਉਸ ਵੇਲੇ ਕਿਰਕ ਇਕੱਤੀ ਸਾਲ ਦੀ ਉਮਰ ਸੀਗੀ, ਬਹੁਤ ਵੱਡਾ ਕੰਜ਼ਰਵੇਟਿਵ ਲੀਡਰ, ਬਾਰ-ਬਾਰ ਅਸੀਂ ਇਸ ਗੱਲ ਦਾ ਜ਼ਿਕਰ ਕਰ ਚੁੱਕੇ, ਕੰਜ਼ਰਵੇਟਿਵ ਐਕਟਿਵਿਸਟ ਸੀਗਾ, ਜਿਹੜੀ ਉਹਦੀ ਆਨਲਾਈਨ ਪ੍ਰੈਜ਼ੈਂਸ ਬਹੁਤ ਜ਼ਿਆਦਾ ਸੀ, ਮਿਲੀਅਨ ਦੇ ਵਿੱਚ ਟਿਕਟੌਕ ਤੇ ਉਹਦੇ ਹੋਰ ਇੱਧਰ ਉੱਧਰ ਐਕਸ ਦੇ ਉੱਤੇ ਫਾਲੋਅਰ ਸੀਗੇ। Turning point U S A ਨੇ ਅਠਾਰਾਂ ਸਾਲਾਂ ਦੇ ਨੇ ਬਣਾ ਲਈ ਸੀ ਜਿਹੜੀ ਰੈਪੂਟੇਸ਼ਨ ਆ ਇਹਦੀ। ਟਰਨਿੰਗ ਪੁਆਇੰਟ ਯੂ ਐਸ ਜਿਹੜੀ ਆਰਗੇਨਾਈਜੇਸ਼ਨ ਸੀਗੀ, ਇੱਕ ਯੂਥ ਫੋਕਸਡ ਕੰਜ਼ਰਵੇਟਿਵ ਗਰੁੱਪ ਜਿਹੜਾ ਇਹਨੇ ਬਣਾਇਆ ਸੀਗਾ। ਸੋ ਪੋਲੀਟੀਕਲ ਟਾਈਜ਼ ਬਹੁਤ ਸੀਗੀਆਂ, ਰਾਸ਼ਟਰਪਤੀ ਟਰੰਪ ਦੇ ਬਹੁਤ ਨੇੜੇ ਸੀ, ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਇਹ ਮਤਲਬ ਨਿੱਜੀ ਦੋਸਤ ਕਹਿ ਲਓ, ਬਹੁਤ ਨੇੜੇ ਦੀ ਸਾਂਝ ਸੀ ਉਹਦੇ ਨਾਲ। ਉਹਦੀ ਆਇਡੈਂਟੀਫਿਕੇਸ਼ਨ ਦੋ ਦਿਨ ਬਾਅਦ ਸਾਹਮਣੇ ਆਈ ਸੀ, ਜਿਹੜਾ ਬੰਦੇ ਨੇ ਗੋਲੀ ਮਾਰੀ ਹੈ ਉਹਨੂੰ ਜਦੋਂ ਪਛਾਣਿਆ ਗਿਆ ਤੇ ਉਹਦਾ ਜਿਹੜਾ ਪਛਾਣਿਆ ਗਿਆ ਮਤਲਬ ਉਹਦਾ ਹੁਲੀਆ ਦੱਸਿਆ ਗਿਆ ਤੇ ਪੂਰੇ ਦੇਸ਼ ਦੇ ਵਿੱਚ ਇਹ ਮਤਲਬ ਇੱਕ ਕਹਿ ਲਓ ਕਿ ਉਹਦਾ ਉਹ ਸਾਰੇ ਦਾ ਸਾਰਾ ਫੈਲ ਗਿਆ ਤੇ ਉਹਦੇ ਤੋਂ ਬਾਅਦ ਇਹ ਪਤਾ ਲੱਗਿਆ। ਸੋ ਵੀਡੀਓ ਜਿਹੜੀ ਆਈ ਸੀ ਉਹਦੇ 'ਚ ਇੱਕ ਵਿਅਕਤੀ ਜਿਹੜਾ ਛੱਤ ਤੋਂ ਦੌੜਦਾ ਆ ਗਰਾਊਂਡ ਦੇ ਉੱਤੇ, ਫਿਰ ਉਹ ਥੱਲੇ ਛਾਲ ਮਾਰਦਾ ਆ ਤੇ ਉਹ ਜਿਹੜੇ ਝਾੜੀਆਂ ਜੀਆਂ ਦੇ ਵਿੱਚ ਫਿਰ ਅੱਗੇ ਨੂੰ ਚਲੇ ਜਾਂਦਾ ਆ। ਜਿਹੜੀ ਰਾਈਫਲ ਆ, ਉਹ ਉਹ ਸੀ ਵੈਪਨ ਜਿਹਦੇ ਨਾਲ ਇਹ ਮਰਡਰ ਹੋਇਆ ਸੀ। ਤੇ ਉਹਦੀ ਡਿਸਕ੍ਰਿਪਸ਼ਨ ਜਿਹੜੀ ਜਦੋਂ ਦੱਸੀ ਗਈ ਉਹਨੇ ਕਿ ਜਿਹੜੀ ਕਾਲੇ ਰੰਗ ਦੀ ਪੂਰੀਆਂ ਬਾਹਾਂ ਦੀ ਟੀ-ਸ਼ਰਟ ਪਾਈ ਸੀ ਤੇ ਅਮਰੀਕਾ ਦਾ ਫਲੈਗ ਤੇ ਉਹਦੇ ਤੇ ਈਗਲ ਦਾ ਡਿਜ਼ਾਈਨ ਸੀਗਾ, ਬੇਸਬਾਲ ਕੈਪ ਸੀ, ਟਰਾਇੰਗਲ ਜਿਹੜਾ ਸਿੰਬਲ ਸੀ ਉਹਦੇ ਉੱਤੇ, ਸਨਗਲਾਸ ਸੀ। ਸੋ ਉਹ ਸਾਰੇ ਕੁਝ ਦੇ ਨਾਲ ਉਹਨੂੰ ਫੜ ਲਿਆ ਗਿਆ ਤੇ ਹੁਣ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਜਾ ਰਹੀ। ਉਹਦਾ ਮੋਟਿਵ ਕੀ ਸੀ, ਕੌਣ ਆ, ਕਿਉਂ ਕੀਤਾ, ਇਹਦੇ ਬਾਰੇ ਹੁਣ ਜਦੋਂ ਜਦੋਂ ਸਮਾਂ ਲੰਘਦਾ ਗੱਲਾਂ ਬਾਤਾਂ ਸਾਹਮਣੇ ਆਉਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।